ਸੀ। ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ। ਯਾਦਾਂ ਮੇਰੇ ਵਾਂਗੂ ਸੀਨੇ ਨਾਲ ਲਾ, ਕਿਤੇ ਕੋਈ ਰੋਂਦਾ ਹੋਵੇਗਾ।
ਦਿਆਂਗੇ।
ਸਾਰੇ ਹੀ ਬੋਲੋ।
ਹੋਕਾ ਦਿਆਂਗੇ।
ਓਏ ਉੱਚੀ ਬੋਲੋ।
ਹੋਕਾ ਦਿਆਂਗੇ।
ਮੈਂ ਨਹੀਂ ਸੁਣਿਆ।
ਹੋਕਾ ਦਿਆਂਗੇ।
ਜੀਭ ਨਹੀਂ ਘਸਦੀ। ਜੈ ਮਾਤਾ ਦੀ। ਨੱਚਣ ਤੋਂ ਪਹਿਲਾਂ ਸਭਨਾਂ ਨੂੰ ਇੱਕ ਸਭਨਾਂ ਨੂੰ ਇੱਕ
ਹੋਕਾ ਦਿਆਂਗੇ। ਹੋਕਾ ਦਿਆਂਗੇ। ਹੋਕਾ ਦਿਆਂਗੇ।
ਇੱਕ ਸੋਨੇ ਦਾ।
ਓ ਮਾਈ ਗੌਡ, ਤੁਹਾਨੂੰ ਯਾਦ ਹੈ, ਮੈਂ ਭੁੱਲ ਗਿਆ।
121।
ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, 121 ਰੁਮਾਲ, ਉਹਨੂੰ ਦਿਲ ਵੀ ਦਿਆਂਗੇ, ਉਹਨੂੰ ਦਿਲ ਵੀ ਦਿਆਂਗੇ, ਨੱਚੀ ਜੋ ਸਾਡੇ ਨਾਲ, ਉਹਨੂੰ ਦਿਲ ਵੀ ਦਿਆਂਗੇ। ਇਹ 4 ਤਰੀਕ ਨੂੰ ਗਾਉਣਾ ਜੋ। ਹਾਂਜੀ, ਮੈਨੂੰ ਜਿੱਦਣ ਮੈਂ ਆਇਆ ਪਹਿਲੇ ਦਿਨ, ਪੱਤਰਕਾਰ ਸਾਹਿਬਾਨ ਮੇਰੇ ਬੜੇ ਪਿਆਰੇ ਵੀਰ ਸਾਥ ਦੇ ਰਹੇ, ਸਾਰਾ ਮੀਡੀਆ ਪੁੱਛਣ ਲੱਗੇ, ਆ ਤਾਂ ਗਿਆ, ਸਿੱਲੀ ਸਿੱਲੀ ਬਾਤ ਨਹੀਂ ਆਊਗੀ? ਮੈਂ ਕਿਹਾ ਨਹੀਂ, ਐਤਕੀ ਜਿਹੜੀ ਹਵਾ ਆਉਣੀ ਸੁਣ ਲਓ, ਇਹਦੇ ਨਾਲ ਵੀ ਤਾੜੀ ਮਾਰ ਸਕਦੇ। ਕਿਹੜੀ ਹਵਾ ਆਉਣੀ ਆ? ਠਹਿਰੋ ਜਰਾ, ਮਿੰਟ ਕੁ ਠਹਿਰੋ। ਉਹ ਸੀਗੀ, ਪਹਿਲਾਂ ਸੀਗੀ, ਪਹਿਲਾਂ ਮੈਂ ਗਾਇਆ ਸੀ, ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ, ਯਾਦਾਂ ਮੇਰੇ ਵਾਂਗੂ ਸੀਨੇ ਨਾਲ ਲਾ, ਕਿਤੇ ਕੋਈ ਰੋਂਦਾ ਹੋਵੇਗਾ। ਜਦੋਂ ਡਾਕੀਏ ਨਹੀਂ ਸੀ ਹੁੰਦੇ, ਕਬੂਤਰ ਵੀ ਨਹੀਂ ਸੀ ਚਿੱਠੀ ਲਿਜਾਂਦਾ, ਮੋਬਾਈਲ ਤਾਂ ਬਿਲਕੁਲ ਨਹੀਂ ਸੀ ਹੁੰਦੇ, ਨੀਲੇ ਰੰਗ ਦਾ ਲਿਫਾਫਾ ਵੀ ਨਹੀਂ ਸੀ ਚਿੱਠੀ, ਉਦੋਂ ਵੀ ਮੈਸੇਜ ਪਹੁੰਚ ਜਾਂਦਾ ਸੀ, ਬਸ਼ਰਤੇ ਤੁਸੀਂ ਕਿਸੇ ਨੂੰ ਸੱਚੇ ਦਿਲੋਂ ਪਿਆਰ ਕਰੇ, ਹਜ਼ਾਰਾਂ ਮੀਲ ਦੂਰ ਬੈਠਾ ਹੋਵੇ, ਅਸੀਂ ਯਾਦ ਕਰੀਏ ਆਪਣੇ ਯਾਰ ਨੂੰ, ਉਹਦੀਆਂ ਅੱਖਾਂ 'ਚ ਆਂਸੂ ਨਾ ਹੋਣ, ਫਿਰ ਪਿਆਰ ਕਾਹਦਾ ਹੈ? ਇਹ ਕਾਹਦਾ ਪਿਆਰ ਹੈ? ਤੇ ਇਹ ਪਿਆਰ ਸਿਰਫ ਮਾਂ ਪੁੱਤ ਦਾ ਹੋ ਸਕਦਾ। ਜਦੋਂ ਵਿਦੇਸ਼ਾਂ ਵਿੱਚ ਬੈਠੀਆਂ ਹੁੰਦੇ ਨਾ ਬੱਚੇ, ਮਾਵਾਂ ਜਦੋਂ ਯਾਦ ਕਰਦੀਆਂ ਤੇ ਪੁੱਤ ਧੁੱਪ 'ਚ ਡਬਈ ਕੰਮ ਕਰਦਾ ਰੋਣ ਲੱਗ ਪੈਂਦਾ। ਇਹ ਉਹਦੇ ਤੇ ਲਿਖਿਆ ਸੀ ਟੈਲੀਪੈਥੀ ਤੇ ਗਾਣਾ। ਕੂੰਜਾਂ ਆਂਡੇ ਦੇ ਕੇ ਪਰਦੇਸ ਨੂੰ ਚਲੇ ਜਾਂਦੀਆਂ, ਫਿਰ ਉਹ ਵੈਰਾਗ ਵਿੱਚ ਕੂੰਜਾਂ ਕੁਰਲਾਉਂਦੀਆਂ ਆ ਤੇ ਉਹ ਬੱਚੇ ਬਾਹਰ ਆਉਂਦੇ ਆਂਡਿਆਂ ਤੋਂ। ਇਹ ਹੁੰਦਾ ਮਾਂ ਪੁੱਤ ਦਾ ਰਿਸ਼ਤਾ। ਰਹਿੰਦੀਆਂ ਦੂਰ ਆ, ਇੱਕੋ ਇੱਕ ਜੂਨੀ ਐਸੀ ਆ ਜਿਹੜੀ ਆਂਡਿਆਂ ਕੋਲ ਨਹੀਂ ਰਹਿੰਦੀ, ਲੇਕਿਨ ਬੱਚਾ ਮਹਿਫੂਜ਼ ਹੁੰਦਾ। ਉਹਦੇ ਰੋਣ ਤੋਂ ਹੀ ਤਰਸ ਕਰਕੇ ਰੱਬ ਬੱਚਾ ਵੀ ਪੈਦਾ ਕਰਦਾ, ਉਹਦੀ ਹਿਫਾਜ਼ਤ ਵੀ ਕਰਦਾ। ਇਹ ਆ ਟੈਲੀਪੈਥੀ, ਇਹਦੇ ਤੇ ਗਾਣਾ। ਤੇ ਪੱਤਰਕਾਰਾਂ ਨੂੰ ਮੈਂ ਕਿਹਾ, ਦੱਸਿਆ, ਮੈਂ ਕਿਹਾ ਐਤਕੀ ਕਿਹੜੀ ਹਵਾ ਆਉਣੀ ਆ? ਐਤਕੀ ਹਵਾ ਆਉਣੀ ਆ, ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਸਭਨਾਂ ਨੂੰ ਇੱਕ ਸਭਨਾਂ ਨੂੰ ਇੱਕ
ਹੋਕਾ ਦਿਆਂਗੇ। ਹੋਕਾ ਦਿਆਂਗੇ।
ਇੱਕ ਸੋਨੇ ਦਾ।
ਓ ਮਾਈ ਗੌਡ, ਤੁਹਾਨੂੰ ਯਾਦ ਹੈ, ਮੈਂ ਭੁੱਲ ਗਿਆ।
121।
ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, 121 ਰੁਮਾਲ, ਉਹਨੂੰ ਦਿਲ ਵੀ ਦਿਆਂਗੇ, ਉਹਨੂੰ ਦਿਲ ਵੀ ਦਿਆਂਗੇ, ਨੱਚੀ ਜੋ ਸਾਡੇ ਨਾਲ, ਉਹਨੂੰ ਦਿਲ ਵੀ ਦਿਆਂਗੇ। ਇਹ 4 ਤਰੀਕ ਨੂੰ ਗਾਉਣਾ ਜੋ। ਹਾਂਜੀ, ਮੈਨੂੰ ਜਿੱਦਣ ਮੈਂ ਆਇਆ ਪਹਿਲੇ ਦਿਨ, ਪੱਤਰਕਾਰ ਸਾਹਿਬਾਨ ਮੇਰੇ ਬੜੇ ਪਿਆਰੇ ਵੀਰ ਸਾਥ ਦੇ ਰਹੇ, ਸਾਰਾ ਮੀਡੀਆ ਪੁੱਛਣ ਲੱਗੇ, ਆ ਤਾਂ ਗਿਆ, ਸਿੱਲੀ ਸਿੱਲੀ ਬਾਤ ਨਹੀਂ ਆਊਗੀ? ਮੈਂ ਕਿਹਾ ਨਹੀਂ, ਐਤਕੀ ਜਿਹੜੀ ਹਵਾ ਆਉਣੀ ਸੁਣ ਲਓ, ਇਹਦੇ ਨਾਲ ਵੀ ਤਾੜੀ ਮਾਰ ਸਕਦੇ। ਕਿਹੜੀ ਹਵਾ ਆਉਣੀ ਆ? ਠਹਿਰੋ ਜਰਾ, ਮਿੰਟ ਕੁ ਠਹਿਰੋ। ਉਹ ਸੀਗੀ, ਪਹਿਲਾਂ ਮੈਂ ਗਾਇਆ ਸੀ, ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ, ਯਾਦਾਂ ਮੇਰੇ ਵਾਂਗੂ ਸੀਨੇ ਨਾਲ ਲਾ, ਕਿਤੇ ਕੋਈ ਰੋਂਦਾ ਹੋਵੇਗਾ। ਜਦੋਂ ਡਾਕੀਏ ਨਹੀਂ ਸੀ ਹੁੰਦੇ, ਕਬੂਤਰ ਵੀ ਨਹੀਂ ਸੀ ਚਿੱਠੀ ਲਿਜਾਂਦਾ, ਮੋਬਾਈਲ ਤਾਂ ਬਿਲਕੁਲ ਨਹੀਂ ਸੀ ਹੁੰਦੇ, ਨੀਲੇ ਰੰਗ ਦਾ ਲਿਫਾਫਾ ਵੀ ਨਹੀਂ ਸੀ ਚਿੱਠੀ, ਉਦੋਂ ਵੀ ਮੈਸੇਜ ਪਹੁੰਚ ਜਾਂਦਾ ਸੀ। ਬਸ਼ਰਤੇ ਤੁਸੀਂ ਕਿਸੇ ਨੂੰ ਸੱਚੇ ਦਿਲੋਂ ਪਿਆਰ ਕਰੇ, ਹਜ਼ਾਰਾਂ ਮੀਲ ਦੂਰ ਬੈਠਾ ਹੋਵੇ, ਅਸੀਂ ਯਾਦ ਕਰੀਏ ਆਪਣੇ ਯਾਰ ਨੂੰ, ਉਹਦੀਆਂ ਅੱਖਾਂ 'ਚ ਆਂਸੂ ਨਾ ਹੋਣ, ਫਿਰ ਪਿਆਰ ਕਾਹਦਾ ਹੈ? ਇਹ ਕਾਹਦਾ ਪਿਆਰ ਹੈ? ਤੇ ਇਹ ਪਿਆਰ ਸਿਰਫ ਮਾਂ ਪੁੱਤ ਦਾ ਹੋ ਸਕਦਾ। ਜਦੋਂ ਵਿਦੇਸ਼ਾਂ ਵਿੱਚ ਬੈਠੀਆਂ ਹੁੰਦੇ ਨਾ ਬੱਚੇ, ਮਾਵਾਂ ਜਦੋਂ ਯਾਦ ਕਰਦੀਆਂ ਤੇ ਪੁੱਤ ਧੁੱਪ 'ਚ ਡਬਈ ਕੰਮ ਕਰਦਾ ਰੋਣ ਲੱਗ ਪੈਂਦਾ। ਇਹ ਉਹਦੇ ਤੇ ਲਿਖਿਆ ਸੀ ਟੈਲੀਪੈਥੀ ਤੇ ਗਾਣਾ। ਕੂੰਜਾਂ ਆਂਡੇ ਦੇ ਕੇ ਪਰਦੇਸ ਨੂੰ ਚਲੇ ਜਾਂਦੀਆਂ, ਫਿਰ ਉਹ ਵਿਰਾਗ ਵਿੱਚ ਕੂੰਜਾਂ ਕੁਰਲਾਉਂਦੀਆਂ ਆ ਤੇ ਉਹ ਬੱਚੇ ਬਾਹਰ ਆਉਂਦੇ ਆਂਡਿਆਂ ਤੋਂ। ਇਹ ਹੁੰਦਾ ਮਾਂ ਪੁੱਤ ਦਾ ਰਿਸ਼ਤਾ। ਰਹਿੰਦੀਆਂ ਦੂਰ ਆ, ਇੱਕੋ ਇੱਕ ਜੂਨੀ ਐਸੀ ਆ ਜਿਹੜੀ ਆਂਡਿਆਂ ਕੋਲ ਨਹੀਂ ਰਹਿੰਦੀ, ਲੇਕਿਨ ਬੱਚਾ ਮਹਿਫੂਜ਼ ਹੁੰਦਾ। ਉਹਦੇ ਰੋਣ ਤੋਂ ਹੀ ਤਰਸ ਕਰਕੇ ਰੱਬ ਬੱਚਾ ਵੀ ਪੈਦਾ ਕਰਦਾ, ਉਹਦੀ ਹਿਫਾਜ਼ਤ ਵੀ ਕਰਦਾ। ਇਹ ਆ ਟੈਲੀਪੈਥੀ, ਇਹਦੇ ਤੇ ਗਾਣਾ। ਤੇ ਪੱਤਰਕਾਰਾਂ ਨੂੰ ਮੈਂ ਕਿਹਾ ਦੱਸਿਆ, ਮੈਂ ਕਿਹਾ ਐਤਕੀ ਕਿਹੜੀ ਹਵਾ ਆਉਣੀ ਆ? ਐਤਕੀ ਹਵਾ ਆਉਣੀ ਆ, ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ।